ਕਜਤ ਨੂੰ ਬੱਸ ਇਹ ਗੱਡੀ ਚੋਰੀ ਹੋਈ ਕਿ ਯਾਰ ਕਿਵੇਂ ਚੋਰੀ ਹੋਈ ਇਹ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਵੀ ਬਿਲਕੁਲ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਆ ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਫਿਰ ਗੌਰਵ ਜੱਧਵ ਆਈਪੀਐਸ ਸਾਹਿਬ ਉਹਨਾਂ ਨੇ ਦਿਸ਼ਾ ਨਿਰਦੇਸ਼ਾਂ ਦਿੱਤੇ ਜਿਹੜੇ ਪੰਜਾਬ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੀਮ ਮਿੱਢੀ ਗਈ ਹੈ ਉਹਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਭਗਿਰਾਤ ਮੀਨਾ ਆਈਪੀਐਸ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਕ ਐਫਆਈਆਰ ਰਜਿਸਟਰ ਹੋਈ ਸੀ ਐਫਆਈਆਰ ਨੰਬਰ 27 ਡੇਟਡ 24 3 24 ਨੂੰ ਅੰਡਰ ਸੈਕਸ਼ਨ 379 ਬੀ ਚੌਥੀ ਆਈਪੀਸੀ 18 ਗਦਲਵਾ ਉਹਦੇ ਤਫ਼ਤੀਸ਼ ਦੌਰਾਨ ਵਰ ਬਿਆਨ ਗੁਰਪ੍ਰੀਤ ਸਿੰਘ ਜਿਨੇ ਆਕੇ ਦੱਸਿਆ ਸੀ ਸਾਡੀ ਗੱਡੀ ਦਾ ਸਨੇਚ ਹੋਈ ਹੈ ਉਹ ਸਾਰਿਆਂ ਨੂੰ ਪਤਾ ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮੱਲਬ ਸੈਮ ਦਾ ਮਾਹੌਲ ਹੋਇਆ ਸੀ ਉਹਦੇ ਸਿਲਸਿਲੇ ਵਿੱਚ ਸਾਡੇ ਬਾਂਜੋ ਗੈਸ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਿਤ ਕੀਤੀ ਜਿਹਦੇ ਵਿੱਚ ਡੀਐਸਪੀ ਗਿੱਦੜਵਾਦੀ ਨਿਗਰਾਨੀ ਹੈਡ ਐਸਐਚਓ ਗਿੱਦੜਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਬਣੀਆਂ ਗਈਆਂ ਸੀ ਜਿਹਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੂਚਸਾਰਾਈ ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਵਿੱਚ ਇੱਕ ਅਕਿਊਜ਼ਡ ਰਾਜ ਰਾਣੀ ਪਤਨੀ ਮੋਹਨ لال ਉਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੇ ਕੁਮਾਰ ਇਲੀਅਸ ਸੰਜੂ ਸਾਨੂੰ ਮੋਹਨ لال ਇਹਨੂੰ ਨਾਮਿਨੇਟ ਕੀਤਾ ਜਿਹੜਾ ਅਜੇ ਪੁਲਿਸ ਤੋਂ ਨਹੀਂ ਮਿਲਿਆ ਸਾਨੂੰ ਜਿਹਦੇ ਸੰਬੰਧੀ ਅਸੀਂ ਟੀਮਾਂ ਬਣਾਈ ਹੋਈਆਂ ਰੇਡ ਪਾਰਟੀਆਂ ਸੜੀਆਂ ਜਾ ਰਹੀਆਂ ਉਹਨਾਂ ਦੇ ਰੇਡ ਕਰ ਰਹੇ ਘਰਾਂ ਵੀ ਹੋਰ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਜੋ ਤਫੀਜ਼ਾਂ ਸਾਹਮਣੇ ਆ ਰਿਹਾ ਉਹਨਾਂ ਦੇ ਡਾਟਾ ਕਿਤੇ ਜਾ ਰਿਹਾ ਕਿੰਨੇ ਕਿੰਨੇ ਬੰਦੇ ਟੋਟਲ ਕਿੰਛ ਬਿਜੋ ਜਿਹੜੀ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਜਿਹੜਾ ਸੀ ਨੋਮਿਨੇਟ ਕਰਦਾ ਤਫੀਜ਼ ਤਰ੍ਹਾਂ ਇੱਕ ਬੰਦਾ ਹੋ ਰਿਹਾ ਜਿਹੜਾ ਉਹਦੇ ਬਾਰੇ ਸੰਜੀ ਨੂੰ ਪਤਾ ਕੌਣ ਹੈ ਬੰਦਾ ਉਹ ਜਿਹੜਾ ਸੰਜੀ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਫਰਦਰ ਤੁਹਾਨੂੰ ਦੱਸਿਆ ਜਾਏਗਾ ਮੋਟਿਵ ਕੀ ਸੀਗਾ ਕਾਰਨ ਮੋਟਿਵ ਦੇ ਬਾਰੇ ਅੱਗੇ ਵੀ ਇੱਥੇ ਮੁਕਦਮੇ ਦਰਜ ਨੇ ਦੋ ਐਡਨੀਪੀਐਸ ਦੇ ਮੁਕਦਮੇ ਦਰਜ ਨੇ ਸੰਜੀ ਦੇ ਉੱਤੇ ਇੱਕ ਸਨੇਚਿੰ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਐ ਕ੍ਰਿਮੀਨਲ ਬੈਕਗ੍ਰਾਉਂਡ ਐ ਇਹਦੇ ਫਾਦਰ ਜਿਹੜਾ ਸੀ ਮੋਹਨ ਨਾਲ ਉੱਤੇ ਵੀ ਪਰਚੇ ਦਰਜ ਸੀ ਪਹਿਲਾਂ ਜਿਹੜਾ ਮੁਦਿਰ ਮੁਦਿਰਤ ਵੀ ਇਹਦੇ ਵਿੱਚ ਇਹੋ ਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇ ਦਾ ਵੀ ਕੰਮ ਕਰਦਾ ਸੀ ਹੋ ਸਕਦਾ ਵੀ ਗੱਡੀਆਂ ਅੱਗੇ ਫਰਦਰ ਕੁਝ ਜੋ ਵੀ ਇਨਵੈਸਟੀਗੇਸ਼ਨ ਜਾਏਗਾ ਜਿਹਦਾ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੇ ਗੱਡੀਆਂ ਕਰਦਾ ਸੀ ਉਹ ਅੱਗੇ ਤਫ਼ਤੀਸ਼ਦਰਾਂ ਜਿੱਦਾਂ ਹੋਊਗਾ ਉਦੋਂ ਤੁਹਾਡੇ ਸਾਹਮਣੇ ਆਏਨ ਵਾਲਾ ਕਿਥੋਂ ਜੀ ਇਹ ਰਹਿਣ ਵਾਲਾ ਹੈਗਾ ਸੀ ਸਮਾਰਕਪੁਰ ਦਾ ਜਿਹੜੀ ਜਿਹੜੀ ਉਹਦਾ ਕੀ ਨਾਮ ਹੈ ਜੀ ਜਿਹੜੀ ਲੇਡੀ ਹੈ ਦੀ ਉਹਨੂੰ ਸਾਰਾ 120B ਦੇ ਵਿੱਚ ਅਸੀਂ ਉਹਨੂੰ ਨਾਮਿਨੇਟ ਕੀਤਾ ਵੱਧ ਜੁਰਮ 120B ਦਾ ਕੀਤਾ ਹੈ ਉਹਦੀ ਉਹਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਹਦੀ ਨੌਲੇਜ ਹੈ ਵੀ ਮਾਤਾ ਜੀ ਕਿਹਨੇ ਬਿਲਕੁਲ ਉਹਦੀ ਮਾਤਾ ਜੀ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਰੁਪਈਆ ਦੀ ਗਿਣਤੀ ਹੋਰ ਵੱਧ ਸੰਕੇਜ ਲੱਗਦੇ ਨੇ ਥੋੜ੍ਹ ਬੰਦੇ ਹੋ ਸਕਦੇ ਨੇ ਬਿਲਕੁਲ ਸਾਨੂੰ ਪੂਰੀ ਹੈਗੀ ਉਮੀਦ ਹੈ ਵੀ ਇਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਦੋਸ਼ੀ ਵੀ ਫੜੇ ਜਾ ਸਕਦੇ ਹੋ ਹੋਰ ਰਿਕਵਰੀ ਹੋਣ ਦੀ ਵੀ ਆਸ ਹੈ ਕਿ ਫਿਲਹਾਲ ਰਿਕਵਰੀ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਰੇਡਾਂ ਜਾਰੀ ਨੇ ਜਦੋਂ ਸੰਜੀ ਕੁਮਾਰ ਸਾਡੇ ਉਹਨੂੰ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਜਾਵੇਗਾ